ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਯੁੱਧ ਨਸ਼ਾ ਵਿਰੁੱਧ ਜਿਹੜੀ ਜੰਗ ਛੇੜੀ ਗਈ ਹੈ ਡਰੱਗਸ ਦੇ ਖਿਲਾਫ ਉਹਦੇ ਵਿੱਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਇੱਕ ਬੜੀ ਵੱਡੀ ਕਾਮਯਾਬੀ ਮਿਲੀ ਹੈ 빅 ਫਿਸ਼ ਜਿਹਨੂੰ ਆਪਾਂ ਵੱਡਾ ਉਹ ਵੱਡਾ ਸਮੱਗਲਰ ਸਮਝਦੇ ਆ ਉਹ ਅਬੋਲਖ ਸਿੰਘ ਠੱਠਾ ਤਰਨਤਾਰਨ ਦਾ ਰਹਿਣ ਵਾਲਾ ਉਹ ਤੇ ਉਹਦਾ ਬੇਟਾ ਮਹਾਵੀਰ ਸਿੰਘ ਇਹ ਦੋਨਾਂ ਨੂੰ ਅੱਜ ਗ੍ਰਿਫਤਾਰ ਕੀਤਾ ਗਿਆ ਹੈ ਏ ਮੋਲਕ ਸਿੰਘ ਇੱਕ ਬੜਾ ਵੱਡਾ ਕਾਰਕਲ ਚਲਾ ਰਿਹਾ ਸੀਗਾ ਕਾਫੀ ਸਮੇਂ ਤੋਂ ਤੇ ਪੰਜਾਬ ਦੇ ਵਿੱਚ ਵਰਤਮਾਨ ਕਿ ਜ਼ਿਲ੍ਹਿਆਂ ਦੇ ਵਿੱਚ 10 ਐਫਆਈਆਰਾਂ ਇਹਦੇ ਖਿਲਾਫ ਦਰਜ ਨੇ ਐਨਡੀਪੀਐਸ ਇਕਤੀਆਂ ਜਿਵੇਂ ਲੁਧਿਆਣਾ ਦੇ ਵਿੱਚ ਐ ਜਗਰਾਉਂ ਦੇ ਵਿੱਚ ਐ ਕਪੂਰਥਲਾ ਤਰਨਤਾਰਨ ਸ਼੍ਰੀ ਮੁਕਸਰ ਸਾਹਿਬ ਅੰਮ੍ਰਿਤਸਰ ਇਹ ਲਗ ਲਗ ਜਗ੍ਹਾ ਦੇ ਵਿੱਚ ਇਹਦੇ ਖਿਲਾਫ ਮਕਦਮੇ ਜਿਹੜੇ ਦਰਜ ਕੀਤੇ ਗਏ ਸੀ ਔਰ ਵੱਡੀਆਂ ਰਿਕਵਰੀਆਂ ਹੋਈਆਂ ਹੁਣ ਲੇਟੈਸਟ 24 21 24 ਦਾ ਮੁਕਤਮਾ ਗੇਟਕੀਮਾ ਥਾਣੇ ਦਾ ਦਰਜ ਹੋਇਆ ਸੀ ਵਿੱਚ 3 ਕਿਲੋ ਹਿਰੋਇਨ ਤੇ 5 ਲੱਖ ਡਰਗ ਮਨੀ ਫੜੀ ਗਈ ਸੀ ਉਹਦੇ ਚ ਵੌਂਟਡ ਸੀਗਾ ਇਹਦੇ ਖਿਲਾਫ ਵਾਰੰਟ ਲਏ ਹੋਏ ਸੀ ਪੀਓ ਦੀ ਕਾਰਵਾਈ ਚੱਲ ਰਹੀ ਸੀਗੀ ਉਹਦੇ ਚ ਕਮਿਸ਼ਨ ਪੁਲਿਸ ਅੰਮ੍ਰਿਤਸਰ ਵੱਲੋਂ ਬੜੀ ਵਧੀਆ ਇੰਟੈਲੀਜੈਂਸ ਬੇਸਡ ਆਪਰੇਸ਼ਨ ਤੇ ਇਹਨੂੰ ਅੱਜ ਗ੍ਰਿਫਤਾਰ ਕੀਤਾ ਗਿਆ ਇਹਦੇ ਤੋਂ ਇੱਕ ਟੋਇਟਾ ਗੱਡੀ 8.30 스프링필드 라이플 اور 0.30 پسٹل وہ براند ہوا پسٹل دے 15 کارٹریجز نال ہے تے 5 لائف کارٹریجز 30 스프링필드 رائفل دے نے 1 لاکھ ڈرگ بنی ریکور ہوئی ہے تو میں نو بڑی بڑی کامیابی ماندا سادی ٹیم دی اور میں امید کرتا کہ جس طرح دا اے دا پچھوکر ہے ਇਹਦੀ ਡਿਟੇਲਡ ਇਨਵੈਸਟੀਗੇਸ਼ਨ ਦੇ ਵਿੱਚ ਸਾਨੂੰ ਹੋਰ ਵੀ ਰਿਕਵਰੀ ਹੋਣ ਦੀ ਆਸ ਹੈ ਔਰ ਸਾਰੇ ਇਹਦੇ ਕੰਟੈਕਟਸ ਜਿਹੜੇ ਔਰ ਪ੍ਰਾਪਰਟੀ ਔਰ ਬੈਂਕ ਅਕਾਊਂਟ ਸਾਰੇ ਜਿਹੜੇ ਉਹਨਾਂ ਦੇ ਉੱਤੇ ਅਸੀਂ ਸਾਰਾ ਵਰਕ ਕਰ ਰਹੇ ਹਾਂ ਕਿ ਇਸ ਡਰਗ ਮਨੀ ਤੋਂ ਕਮਾਈ ਹੋਈ ਹੈ ਕਿਹੜੀ-ਕਿਹੜੀ ਚੀਜ਼ਾਂ ਨੇ ਉਹਨਾਂ ਤੇ ਅਗਲੀ ਯੋਗ ਕਾਰਵਾਈ ਕੀਤੀ ਜਾਏ